ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਧਾਰੀਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਵਿੱਚ ਦਿਨ ਦਿਹਾੜੇ ਕ੍ਰਿਸ਼ਨਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਉੱਨੀ ਲੱਖ ਰੁਪਏ ਦੇ ਕਰੀਬ ਨਗਦੀ ਚੋਰ ਚੋਰੀ ਕਰਕੇ ਲੈ ਗਏ, ਜਦ ਕਿ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਨਾਲ ਲੈ ਗਏ। ਮਹੱਲਾ ਨਿਵਾਸੀਆਂ ਨੇ ਨਜ਼ਦੀਕੀ ਸੀਸੀਟੀਵੀ ਵਿੱਚ ਦਿਖਾਈ ਦਿੱਤੇ ਨੌਜਵਾਨ ਤੇ ਸ਼ੱਕ ਜਤਾਇਆ ਹੈ। ਕ੍ਰਿਸ਼ਨਾ ਮੰਦਿਰ ਦੇ ਪੁਜਾਰੀ, ਸੇਵਾਦਾਰ ਅਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੰਦਿਰ ਦੇ ਪੁਜਾਰੀ ਗੁਰਦਾਸਪੁਰ ਗਏ ਹੋਏ ਸਨ ਅਤੇ ਉਹਨਾਂ ਦੇ ਮਗਰੋਂ ਚੋਰ ਆਏ, ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ ਮੇਨ ਗੇਟ ਦਾ ਜਿੰਦਰਾ ਤੋੜਿਆ ਅਤੇ ਤਿਜੋਰੀ ਦੇ ਵਿੱਚੋਂ ਤਕਰੀਬਨ ਉੱਨੀ ਲੱਖ ਰੁਪਏ ਰੱਖੇ ਹੋਏ ਲੈ ਕੇ ਰਫੂ ਚੱਕਰ ਹੋ ਗਏ। ਚੋਰ ਜਾਂਦੇ ਜਾਂਦੇ ਡੀਵੀਆਰ ਨਾਲ ਲੈ ਗਏ ਹਨ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਥੋੜਾ ਸਮਾਂ ਪਹਿਲਾਂ ਮੈਂ ਇੱਕ ਪਲਾਟ ਵੇਚਿਆ ਸੀ, ਉਸ ਤੇ ਪੈਸੇ ਸਨ ਅਤੇ ਕੁਝ ਪੈਸੇ ਜਨਮ ਅਸ਼ਟਮੀ ਤੇ ਤਿਉਹਾਰ ਵਾਸਤੇ ਇਕੱਠੇ ਕੀਤੇ ਹੋਏ ਸਨ। ਕੁੱਲ ਮਿਲਾ ਕੇ ਉੱਨੀ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਜਿਸ ਦੀ ਸੂਚਨਾ ਧਾਰੀਵਾਲ ਪੁਲਿਸ ਨੂੰ ਦੇ ਦਿੱਤੀ ਗਈ ਹੈ। ਸੂਚਨਾ ਮਿਲਦੇ ਸਾਰ ਹੀ ਧਾਰੀਵਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸ਼ਹਿਰ ਵਾਸੀਆਂ ਤੇ ਮੰਦਰ ਪੁਜਾਰੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਸਾਨੂੰ ਕਾਨੂੰਨੀ ਸਹਾਇਤਾ ਦਿੱਤੀ ਜਾਵੇ। ਤੁਸੀਂ ਦੇਖਦੇ ਪਏ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਪੱਤਰਕਾਰ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੈਂ ਮਿੱਟੂ ਮਹਾਜਨ, ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਤੇ ਸਾਡੇ ਸੇਵਾਦਾਰਾਂ ਕੋਲ ਪਤਾ ਲੱਗਾ ਕਿ ਬਾਬਾ ਜੀ ਬਾਰਾਂ ਕੁ ਵਜੇ ਤੋਂ ਅਹ, ਗਿਆਰਾਂ ਸਾਢੇ ਗਿਆਰਾਂ ਕੁ ਗੁਰਦਾਸਪੁਰ ਕਿਤੇ ਭੰਡਾਰੇ ਤੇ ਗਏ ਦੇ ਸੀਗੇ। ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ, ਇੰਨਾ ਤਗੜਾ ਡਕੈਤੀ ਮਾਰੀ ਆ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ, ਐਸਐਚਓ ਸਾਹਿਬ, ਡਿਪਟੀ ਸਾਹਿਬ, ਆਪਣੇ ਐਸਐਸਪੀ ਦਿੱਤੇ ਜੀ, ਉਹਨਾਂ ਅੱਗੇ ਬੇਨਤੀ ਆ, ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ ਜਾਏ।
जी, मेरा नाम है। मैं महाराज के साथ ही गाड़ी चलाता हूँ, उनके साथ ही गया था।
और हम बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे, अंदर से लॉकर तोड़ के सारे पैसे ले गया।
गोपाल शरण नाम है। लगभग सात साल से मैं गुरुजी के साथ ही गुरुजी की अ, मंदिर की सेवा और पूरी देख रेख में मंदिर के रहता हूँ।
मेरा नाम महंत रामकृष्ण शरण है। मैं कृष्णा मंदिर का नेतृत्व करता हूँ और यहाँ पर मैं महंत हूँ। सारी देखभाल मेरे अंडर में रहती है। आज मैं ठीक बारह बजे गुरदासपुर भंडारा था सती माता मंदिर में, मैं वहाँ पर भोजन करने के लिए गया था। मेरे चेला भी मेरे साथ गया था। मैं सारे कमरे को लॉक करके बाहर तीन लॉक लगा के गया था। पीछे से पता नहीं कोई अज्ञात आए, उन्होंने मेरे सारे लॉकर तोड़े। मेरे प्लॉट के पैसे रखे थे, जो मैंने प्लॉट बेचा था साढ़े पंद्रह लाख वो थे, और मेरे महाराज जी की बरसी आ रही थी जन्माष्टमी, उनके लिए मैंने दो तीन लाख रुपए निकाल के रखे थे बैंक से, वो सारे पैसे वो ले गया सारा। करीब उन्नीस लाख के लगभग है, उन्नीस लाख प्लस है। मैं ठीक बारह बजे गया था यहाँ से, ढाई बजे आया।
वापस कितने बजे आए?
आकर देखा कि मेरे पहले मैंने देखा शटर का ताला टूटा है, फिर मैं अंदर बढ़ा जैसे तो मैंने देखा कमरे का भी ताला टूटा है, फिर अंदर जैसे गया तो लॉकर भी मेरा टूटा पड़ा है। दो लॉकर में मैंने देखा तो वो सारा सामान वो लेकर, सीसी कैमरे लगे हैं पर वो मेरा वो जो था डी वी आर वो सब ले गए तोड़। मैं बस यही सरकार से मांग करता हूँ कि चोरों को पकड़ा जाए और मेरा कैश दिलवाया जाए, ताकि मैं अपने जन्माष्टमी और महाराज जी की बरसी ठीक ठाक ढंग से कर सकूं। मैं तो खाली हाथ रह गया हूँ।
पुलिस को बताया आपने?
जी।